ਸਵਾਗਤ ਹੈ ਦੋਸਤੋ ਅੱਜ ਦੇ ਇਸ ਖਾਸ video ਦੇ ਵਿੱਚ। ਅੱਜ ਤੁਹਾਨੂੰ ਦੱਸਾਂਗੇ ਕਿ ਕਿਵੇਂ ਇੱਕ 8ਵੀਂ ਜਮਾਤ ਦੀ ਪੜ੍ਹਾਈ ਛੱਡ ਕੇ ਕਾਰ ਮਕੈਨਿਕ ਦਾ ਕੰਮ ਕਰਨ ਵਾਲੇ ਇੱਕ ਛੋਟੇ ਬੱਚੇ ਨੇ ਮੋਬਾਈਲ ਗੇਮਿੰਗ ਐਪ ਤੋਂ ਕਮਾਏ 1.5 ਕਰੋੜ ਰੁਪਏ। ਬਿਲਕੁਲ ਸਹੀ, ਇੱਕ ਜੋ ਬਿਹਾਰ ਓਝਾ ਦਾ ਇੱਕ ਬੱਚਾ ਹੈ ਜਿਹੜਾ ਆਪਣੀ 8ਵੀਂ ਦੀ ਪੜ੍ਹਾਈ ਛੱਡ ਕੇ ਜੋ ਕਾਰ ਮਕੈਨਿਕ ਦਾ ਕੰਮ ਕਰਨ ਲੱਗ ਜਾਂਦਾ। IPL ਦੇ ਮੈਚ ਹੁੰਦੇ ਨੇ, ਤੁਸੀਂ ਵੀ ਸੁਣਿਆ ਹੋਵੇਗਾ ਕਿ ਡ੍ਰੀਮ 11 ਨਾਮ ਦੀ ਇੱਕ ਐਪ ਹੈ ਜਾਂ ਹੋਰ ਵੀ ਫੈਂਟਸੀ 11 ਨਾਮ ਦੀਆਂ ਕਈ ਐਪਸ ਇੱਦਾਂ ਦੀਆਂ ਨੇ ਜਿਨ੍ਹਾਂ ਉੱਤੇ ਜੋ ਲੋਕ ਨੇ ਆਨਲਾਈਨ ਵਰਚੁਅਲ ਗੇਮਿੰਗ ਖੇਡਦੇ ਨੇ, ਵਰਚੁਅਲ ਟੀਮਸ ਬਣਾਉਂਦੇ ਨੇ ਅਤੇ ਜਿੱਤਦੇ ਨੇ। ਇੱਕ ਬੱਚੇ ਨੇ ਜੋ ਬਿਹਾਰ ਦੇ ਓਝਾ ਦੇ ਰਹਿਣ ਵਾਲੇ ਇੱਕ ਬੱਚੇ ਨੇ, ਛੋਟੇ ਬੱਚੇ ਨੇ ਜੋ ਕ੍ਰਿਕਟ ਦੀ ਜਾਣਕਾਰੀ ਨਾ ਹੋਣ ਦੇ ਬਾਵਜੂਦ ਉਸਨੇ ਐਪ ਇੰਸਟਾਲ ਕੀਤੀ, ਐਪ ਦੇ ਉੱਤੇ ਆਨਲਾਈਨ ਗੇਮ ਖੇਡੀ। ਆਨਲਾਈਨ ਗੇਮ ਦੇ ਵਿੱਚ ਉਹਨੇ 49 ਰੁਪਏ ਦਾ ਨਿਵੇਸ਼ ਕੀਤਾ। ਉਸ ਤੋਂ ਬਾਅਦ ਉਸ ਦੀ ਟੀਮ ਨੇ ਵਧੀਆ ਪ੍ਰਦਰਸ਼ਨ ਕੀਤਾ, ਜਿਸ ਕਾਰਨ ਉਹ 1.5 ਕਰੋੜ ਰੁਪਇਆ ਜਿੱਤ ਗਿਆ। ਦੱਸਾਂਗੇ ਕਿ ਐਪ ਕਿਸ ਤਰ੍ਹਾਂ ਕੰਮ ਕਰਦੀ ਹੈ। ਇਸ ਐਪ ਦੇ ਰਾਹੀਂ ਜੋ ਨਿਵੇਸ਼ਕ ਹੈ, ਜੋ ਖਿਲਾੜੀ ਹੈ, ਉਹ ਆਪਣੇ ਮੋਬਾਈਲ ਦੇ ਵਿੱਚ ਐਪ ਨੂੰ ਇੰਸਟਾਲ ਕਰਦੇ ਨੇ। ਐਪ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਗੇਮਸ, ਜਿਸ ਤਰ੍ਹਾਂ ਕਿ ਕ੍ਰਿਕਟ, ਹਾਕੀ, ਜੋ ਵਾਲੀਬਾਲ, ਟੈਨਿਸ, ਅਲੱਗ-ਅਲੱਗ ਗੇਮਸ ਹੁੰਦੀਆਂ ਨੇ। ਉਹਨਾਂ ਗੇਮਸ ਦੇ ਵਿੱਚ ਜੋ ਖਿਲਾੜੀ ਹੁੰਦੇ ਨੇ ਉਹਨਾਂ ਦੀ ਇੱਕ ਵਰਚੁਅਲ ਟੀਮ ਬਣ ਜਾਂਦੀ ਇਸ ਐਪ ਦੇ ਵਿੱਚ। ਉਹ ਵਰਚੁਅਲ ਟੀਮ ਦੇ ਜੋ ਅਲੱਗ-ਅਲੱਗ ਖਿਲਾੜੀ ਹੁੰਦੇ ਨੇ, ਉਹ ਖਿਲਾੜੀ ਹੈ ਜੋ ਪੁਆਇੰਟਸ ਹਾਸਲ ਕਰਦੇ ਨੇ। ਉਹ ਪੁਆਇੰਟਸ ਹੈ ਜੋ ਟੋਟਲ ਪੁਆਇੰਟਸ ਟੀਮ ਦੇ ਪੁਆਇੰਟਸ ਬਣਦੇ ਨੇ ਔਰ ਜਿਸ ਦੇ ਵੀ ਪੁਆਇੰਟਸ ਜ਼ਿਆਦਾ ਹੁੰਦੇ ਨੇ ਉਸ ਦੀ ਟੀਮ ਜਿੱਤਦੀ ਹੈ ਔਰ ਉਸ ਨੂੰ ਪਹਿਲਾ ਇਨਾਮ ਦਿੱਤਾ ਜਾਂਦਾ। ਇਹਨਾਂ ਐਪਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇਨਾਮ ਦਿੱਤੇ ਜਾਂਦੇ ਨੇ ਔਰ ਵੱਖ-ਵੱਖ ਤਰ੍ਹਾਂ ਦੇ ਇਨਾਮਾਂ ਦੇ ਨਾਲ ਨਾਲ ਜੋ ਕੈਸ਼ ਪ੍ਰਾਈਜ਼ਸ ਵੀ ਹੁੰਦੇ ਨੇ, ਜਿਨ੍ਹਾਂ ਵਿੱਚੋਂ ਅੱਜ ਇਹੋ ਜਿਹੀ ਇੱਕ ਘਟਨਾ ਸਾਹਮਣੇ ਆਈ ਹੈ ਜਿਹਦੇ ਵਿੱਚ ਇੱਕ ਬੱਚੇ ਨੇ 1.5 ਕਰੋੜ ਰੁਪਏ ਜਿੱਤੇ। ਇਹੋ ਜਿਹੀ ਇੱਕ ਘਟਨਾ ਮੱਧ ਪ੍ਰਦੇਸ਼ ਤੋਂ ਵੀ ਪਹਿਲਾਂ ਸਾਹਮਣੇ ਆਈ ਸੀ, ਜਿਹਦੇ ਵਿੱਚ ਇੱਕ ਟਰੱਕ ਡਰਾਈਵਰ ਨੇ 49 ਰੁਪਏ ਨਿਵੇਸ਼ ਕੀਤੇ ਸੀ ਅਤੇ ਉਸਨੇ ਵੀ 2 ਕਰੋੜ ਦਾ ਨਗਦ ਇਨਾਮ ਪ੍ਰਾਪਤ ਕੀਤਾ ਸੀ। ਇਹੋ ਜਿਹੀ ਐਪਸ ਦਾ ਫਾਇਦਾ ਤਾਂ ਹੁੰਦਾ ਵਾ, ਪਰ ਇਹੋ ਜਿਹੀ ਐਪਸ ਦਾ ਨੁਕਸਾਨ ਵੀ ਜ਼ਰੂਰ ਹੁੰਦਾ ਵਾ, ਕਿਉਂਕਿ ਕੁਝ ਬੱਚੇ ਜੋ ਇਹ ਨਾ ਜਾਣਦੇ ਹੋਏ ਕਿ ਵਿੱਤੀ ਜੋਖਿਮ ਹੈ ਇਹਨਾਂ ਐਪਸ ਦੇ ਵਿੱਚ, ਇਸ ਦੇ ਵਿੱਚ ਪੈਸੇ ਵੱਧ ਖਰਚਦੇ ਨੇ, ਪੈਸੇ ਵੱਧ ਲਗਾ ਦਿੰਦੇ ਨੇ ਔਰ ਜੋ ਵਿੱਤੀ ਘਾਟਾ ਵਾ ਉਹ ਖਾ ਬੈਠਦੇ ਨੇ। ਜੋ ਇਹ ਗੇਮ ਸੀ, ਇਸ ਗੇਮ ਦੇ ਵਿੱਚ ਬੱਚੇ ਨੇ 49 ਰੁਪਏ ਲਗਾਏ ਔਰ 1.5 ਕਰੋੜ ਰੁਪਏ ਦਾ ਇਨਾਮ ਜਿੱਤਿਆ। ਇਹ ਗੱਲ ਹੈ IPL ਦੇ ਪਿਛਲੇ ਹਫਤੇ ਹੋਏ IPL ਦੇ ਮੈਚ ਜੋ ਕਿ KKR ਤੇ RCB ਦੇ ਵਿੱਚ ਹੋਇਆ ਸੀ। ਇਸ ਮੈਚ ਦੇ ਵਿੱਚ ਜੋ KKR ਹੈ ਉਹ ਕੇਵਲ ਇੱਕ ਅੰਕ ਤੋਂ ਜਿੱਤ ਪ੍ਰਾਪਤ ਕੀਤੀ ਸੀ, ਜਿਸ ਦੇ ਵਿੱਚ ਜੋ ਆਂਦਰੇ ਰਸਲ ਨੂੰ ਉਸਨੇ ਕਪਤਾਨ ਚੁਣਿਆ ਸੀ ਔਰ ਆਂਦਰੇ ਰਸਲ ਦੇ ਵਧੀਆ ਪ੍ਰਦਰਸ਼ਨ ਦੇ ਕਾਰਨ ਉਹ ਬੱਚਾ ਜੋ 1.5 ਕਰੋੜ ਰੁਪਇਆ ਇਨਾਮ ਜਿੱਤ ਪਾਇਆ, ਕਿਉਂਕਿ ਜੋ ਕਪਤਾਨ ਹੈ, ਕਪਤਾਨ ਦੇ ਪੁਆਇੰਟਸ ਮਿਲਦੇ ਨੇ, ਟੀਮ ਦੇ ਅਲੱਗ-ਅਲੱਗ ਖਿਡਾਰੀਆਂ ਦੇ ਪੁਆਇੰਟਸ ਮਿਲਦੇ ਨੇ ਔਰ ਟੋਟਲ ਜੋ ਪੁਆਇੰਟਸ ਬਣਦੇ ਨੇ ਪੂਰੀ ਟੀਮ ਦੇ ਮਿਲਾ ਕੇ ਉਹਨਾਂ ਦੇ ਆਧਾਰ ਤੇ ਪਹਿਲਾ ਇਨਾਮ ਹੈ ਜੋ ਦਿੱਤਾ ਜਾਂਦਾ ਹੈ। ਸਭ ਤੋਂ ਵੱਧ ਪੁਆਇੰਟਸ ਵਾਲੇ ਨੂੰ ਪਹਿਲਾ ਇਨਾਮ ਦਿੱਤਾ ਜਾਂਦਾ ਹੈ। ਬੱਚੇ ਨੂੰ ਕ੍ਰਿਕਟ ਦੀ ਜਾਣਕਾਰੀ ਨਹੀਂ ਸੀ, ਉਸਨੇ ਫਿਰ ਵੀ ਟੀਮ ਬਣਾਈ। ਟੀਮ ਬਣਾ ਕੇ ਉਸਨੇ ਆਪਣੇ ਜੋ ਖਿਲਾੜੀ ਚੁਣੇ ਹੈ, ਖਿਲਾੜੀ ਚੁਣਨ ਤੋਂ ਬਾਅਦ ਉਸਨੇ ਜੋ ਪੁਆਇੰਟਸ ਹੈ ਉਸਦੇ ਖਿਲਾੜੀਆਂ ਦੇ ਵਧੀਆ ਆਏ ਆ ਔਰ ਉਹ 1.5 ਕਰੋੜ ਰੁਪਏ ਦਾ ਇਨਾਮ ਜਿੱਤ ਪਾਇਆ।
ਇੱਕ ਵਾਰ ਫਿਰ ਦੱਸਦੇ ਹਾਂ ਕਿ ਇਹੋ ਜਿਹੀ ਐਪਸ ਦੇ ਵਿੱਚ ਵਿੱਤੀ ਸੰਕਟ ਹੁੰਦਾ ਹੈ, ਵਿੱਤੀ ਜੋ ਇੱਕ ਖਰਚਾ ਹੈ, ਜੋ ਖਰਚਾ ਵੱਧ ਖਰਚਾ ਕਰਨ ਦੇ ਨਾਲ ਵਿੱਤੀ ਸੰਕਟ ਵੀ ਹੁੰਦਾ ਵਾ ਇਹਦੇ ਵਿੱਚ। ਸੋ ਇਸ ਨੂੰ ਧਿਆਨ ਨਾਲ ਯੂਜ਼ ਕਰਨਾ ਚਾਹੀਦਾ ਵਾ, ਇਸ ਦੇ ਵਿੱਚ ਜ਼ਿਆਦਾ ਪੈਸੇ ਖਰਚ ਨਹੀਂ ਕਰਨੇ ਚਾਹੀਦੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਵਾਗਤ ਹੈ ਦੋਸਤੋ ਅੱਜ ਦੇ ਇਸ ਖਾਸ video ਦੇ ਵਿੱਚ। ਅੱਜ ਤੁਹਾਨੂੰ ਦੱਸਾਂਗੇ ਕਿ ਕਿਵੇਂ ਇੱਕ 8ਵੀਂ ਜਮਾਤ ਦੀ ਪੜ੍ਹਾਈ ਛੱਡ ਕੇ ਕਾਰ ਮਕੈਨਿਕ ਦਾ ਕੰਮ ਕਰਨ ਵਾਲੇ ਇੱਕ ਛੋਟੇ ਬੱਚੇ ਨੇ ਮੋਬਾਈਲ ਗੇਮਿੰਗ ਐਪ ਤੋਂ ਕਮਾਏ 1.5 ਕਰੋੜ ਰੁਪਏ। ਬਿਲਕੁਲ ਸਹੀ, ਇੱਕ ਜੋ ਬਿਹਾਰ ਓਝਾ ਦਾ ਇੱਕ ਬੱਚਾ ਹੈ ਜਿਹੜਾ ਆਪਣੀ 8ਵੀਂ ਦੀ ਪੜ੍ਹਾਈ ਛੱਡ ਕੇ ਜੋ ਕਾਰ ਮਕੈਨਿਕ ਦਾ ਕੰਮ ਕਰਨ ਲੱਗ ਜਾਂਦਾ। IPL ਦੇ ਮੈਚ ਹੁੰਦੇ ਨੇ, ਤੁਸੀਂ ਵੀ ਸੁਣਿਆ ਹੋਵੇਗਾ ਕਿ ਡ੍ਰੀਮ 11 ਨਾਮ ਦੀ ਇੱਕ ਐਪ ਹੈ ਜਾਂ ਹੋਰ ਵੀ ਫੈਂਟਸੀ 11 ਨਾਮ ਦੀਆਂ ਕਈ ਐਪਸ ਇੱਦਾਂ ਦੀਆਂ ਨੇ ਜਿਨ੍ਹਾਂ ਉੱਤੇ ਜੋ ਲੋਕ ਨੇ ਆਨਲਾਈਨ ਵਰਚੁਅਲ ਗੇਮਿੰਗ ਖੇਡਦੇ ਨੇ, ਵਰਚੁਅਲ ਟੀਮਸ ਬਣਾਉਂਦੇ ਨੇ ਅਤੇ ਜਿੱਤਦੇ ਨੇ। ਇੱਕ ਬੱਚੇ ਨੇ, ਜੋ ਬਿਹਾਰ ਦੇ ਓਝਾ ਦੇ ਰਹਿਣ ਵਾਲੇ ਇੱਕ ਬੱਚੇ ਨੇ, ਛੋਟੇ ਬੱਚੇ ਨੇ, ਜੋ ਕ੍ਰਿਕਟ ਦੀ ਜਾਣਕਾਰੀ ਨਾ ਹੋਣ ਦੇ ਬਾਵਜੂਦ ਉਸਨੇ ਐਪ ਇੰਸਟਾਲ ਕੀਤੀ, ਐਪ ਦੇ ਉੱਤੇ ਆਨਲਾਈਨ ਗੇਮ ਖੇਡੀ। ਆਨਲਾਈਨ ਗੇਮ ਦੇ ਵਿੱਚ ਉਹਨੇ 49 ਰੁਪਏ ਦਾ ਨਿਵੇਸ਼ ਕੀਤਾ। ਉਸ ਤੋਂ ਬਾਅਦ ਉਸ ਦੀ ਟੀਮ ਨੇ ਵਧੀਆ ਪ੍ਰਦਰਸ਼ਨ ਕੀਤਾ, ਜਿਸ ਕਾਰਨ ਉਹ 1.5 ਕਰੋੜ ਰੁਪਇਆ ਜਿੱਤ ਗਿਆ। ਦੱਸਾਂਗੇ ਕਿ ਐਪ ਕਿਸ ਤਰ੍ਹਾਂ ਕੰਮ ਕਰਦੀ ਹੈ। ਇਸ ਐਪ ਦੇ ਰਾਹੀਂ ਜੋ ਨਿਵੇਸ਼ਕ ਹੈ, ਜੋ ਖਿਲਾੜੀ ਹੈ, ਉਹ ਆਪਣੇ ਮੋਬਾਈਲ ਦੇ ਵਿੱਚ ਐਪ ਨੂੰ ਇੰਸਟਾਲ ਕਰਦੇ ਨੇ। ਐਪ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਗੇਮਸ, ਜਿਸ ਤਰ੍ਹਾਂ ਕਿ ਕ੍ਰਿਕਟ, ਹਾਕੀ, ਜੋ ਵਾਲੀਬਾਲ, ਟੈਨਿਸ, ਅਲੱਗ-ਅਲੱਗ ਗੇਮਸ ਹੁੰਦੀਆਂ ਨੇ। ਉਹਨਾਂ ਗੇਮਸ ਦੇ ਵਿੱਚ ਜੋ ਖਿਲਾੜੀ ਹੁੰਦੇ ਨੇ, ਉਹਨਾਂ ਦੀ ਇੱਕ ਵਰਚੁਅਲ ਟੀਮ ਬਣ ਜਾਂਦੀ ਇਸ ਐਪ ਦੇ ਵਿੱਚ। ਉਹ ਵਰਚੁਅਲ ਟੀਮ ਦੇ ਜੋ ਅਲੱਗ-ਅਲੱਗ ਖਿਲਾੜੀ ਹੁੰਦੇ ਨੇ, ਉਹ ਖਿਲਾੜੀ ਹੈ ਜੋ ਪੁਆਇੰਟਸ ਹਾਸਲ ਕਰਦੇ ਨੇ। ਉਹ ਪੁਆਇੰਟਸ ਹੈ ਜੋ ਟੋਟਲ ਪੁਆਇੰਟਸ ਟੀਮ ਦੇ ਪੁਆਇੰਟਸ ਬਣਦੇ ਨੇ ਔਰ ਜਿਸ ਦੇ ਵੀ ਪੁਆਇੰਟਸ ਜ਼ਿਆਦਾ ਹੁੰਦੇ ਨੇ, ਉਸ ਦੀ ਟੀਮ ਜਿੱਤਦੀ ਹੈ ਔਰ ਉਸ ਨੂੰ ਪਹਿਲਾ ਇਨਾਮ ਦਿੱਤਾ ਜਾਂਦਾ। ਇਹਨਾਂ ਐਪਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਇਨਾਮ ਦਿੱਤੇ ਜਾਂਦੇ ਨੇ ਔਰ ਵੱਖ-ਵੱਖ ਤਰ੍ਹਾਂ ਦੇ ਇਨਾਮਾਂ ਦੇ ਨਾਲ ਨਾਲ ਜੋ ਕੈਸ਼ ਪ੍ਰਾਈਜ਼ਸ ਵੀ ਹੁੰਦੇ ਨੇ, ਜਿਨ੍ਹਾਂ ਵਿੱਚੋਂ ਅੱਜ ਇਹੋ ਜਿਹੀ ਇੱਕ ਘਟਨਾ ਸਾਹਮਣੇ ਆਈ ਹੈ ਜਿਹਦੇ ਵਿੱਚ ਇੱਕ ਬੱਚੇ ਨੇ 1.5 ਕਰੋੜ ਰੁਪਏ ਜਿੱਤੇ। ਇਹੋ ਜਿਹੀ ਇੱਕ ਘਟਨਾ ਮੱਧ ਪ੍ਰਦੇਸ਼ ਤੋਂ ਵੀ ਪਹਿਲਾਂ ਸਾਹਮਣੇ ਆਈ ਸੀ, ਜਿਹਦੇ ਵਿੱਚ ਇੱਕ ਟਰੱਕ ਡਰਾਈਵਰ ਨੇ 49 ਰੁਪਏ ਨਿਵੇਸ਼ ਕੀਤੇ ਸੀ ਅਤੇ ਉਸਨੇ ਵੀ 2 ਕਰੋੜ ਦਾ ਨਗਦ ਇਨਾਮ ਪ੍ਰਾਪਤ ਕੀਤਾ ਸੀ। ਇਹੋ ਜਿਹੀ ਐਪਸ ਦਾ ਫਾਇਦਾ ਤਾਂ ਹੁੰਦਾ ਵਾ, ਪਰ ਇਹੋ ਜਿਹੀ ਐਪਸ ਦਾ ਨੁਕਸਾਨ ਵੀ ਜ਼ਰੂਰ ਹੁੰਦਾ ਵਾ, ਕਿਉਂਕਿ ਕੁਝ ਬੱਚੇ ਜੋ ਇਹ ਨਾ ਜਾਣਦੇ ਹੋਏ ਕਿ ਵਿੱਤੀ ਜੋਖਿਮ ਹੈ ਇਹਨਾਂ ਐਪਸ ਦੇ ਵਿੱਚ, ਇਸ ਦੇ ਵਿੱਚ ਪੈਸੇ ਵੱਧ ਖਰਚਦੇ ਨੇ, ਪੈਸੇ ਵੱਧ ਲਗਾ ਦਿੰਦੇ ਨੇ ਔਰ ਜੋ ਵਿੱਤੀ ਘਾਟਾ ਵਾ ਉਹ ਖਾ ਬੈਠਦੇ ਨੇ। ਜੋ ਇਹ ਗੇਮ ਸੀ, ਇਸ ਗੇਮ ਦੇ ਵਿੱਚ ਬੱਚੇ ਨੇ 49 ਰੁਪਏ ਲਗਾਏ ਔਰ 1.5 ਕਰੋੜ ਰੁਪਏ ਦਾ ਇਨਾਮ ਜਿੱਤਿਆ। ਇਹ ਗੱਲ ਹੈ IPL ਦੇ ਪਿਛਲੇ ਹਫਤੇ ਹੋਏ IPL ਦੇ ਮੈਚ, ਜੋ ਕਿ KKR ਤੇ RCB ਦੇ ਵਿੱਚ ਹੋਇਆ ਸੀ। ਇਸ ਮੈਚ ਦੇ ਵਿੱਚ ਜੋ KKR ਹੈ, ਉਹ ਕੇਵਲ ਇੱਕ ਅੰਕ ਤੋਂ ਜਿੱਤ ਪ੍ਰਾਪਤ ਕੀਤੀ ਸੀ, ਜਿਸ ਦੇ ਵਿੱਚ ਜੋ ਆਂਦਰੇ ਰਸਲ ਨੂੰ ਉਸਨੇ ਕਪਤਾਨ ਚੁਣਿਆ ਸੀ ਔਰ ਆਂਦਰੇ ਰਸਲ ਦੇ ਵਧੀਆ ਪ੍ਰਦਰਸ਼ਨ ਦੇ ਕਾਰਨ ਉਹ ਬੱਚਾ ਜੋ 1.5 ਕਰੋੜ ਰੁਪਇਆ ਇਨਾਮ ਜਿੱਤ ਪਾਇਆ, ਕਿਉਂਕਿ ਜੋ ਕਪਤਾਨ ਹੈ, ਕਪਤਾਨ ਦੇ ਪੁਆਇੰਟਸ ਮਿਲਦੇ ਨੇ, ਟੀਮ ਦੇ ਅਲੱਗ-ਅਲੱਗ ਖਿਡਾਰੀਆਂ ਦੇ ਪੁਆਇੰਟਸ ਮਿਲਦੇ ਨੇ ਔਰ ਟੋਟਲ ਜੋ ਪੁਆਇੰਟਸ ਬਣਦੇ ਨੇ ਪੂਰੀ ਟੀਮ ਦੇ ਮਿਲਾ ਕੇ, ਉਹਨਾਂ ਦੇ ਆਧਾਰ ਤੇ ਪਹਿਲਾ ਇਨਾਮ ਹੈ ਜੋ ਦਿੱਤਾ ਜਾਂਦਾ ਹੈ। ਸਭ ਤੋਂ ਵੱਧ ਪੁਆਇੰਟਸ ਵਾਲੇ ਨੂੰ ਪਹਿਲਾ ਇਨਾਮ ਦਿੱਤਾ ਜਾਂਦਾ ਹੈ। ਬੱਚੇ ਨੂੰ ਕ੍ਰਿਕਟ ਦੀ ਜਾਣਕਾਰੀ ਨਹੀਂ ਸੀ, ਉਸਨੇ ਫਿਰ ਵੀ ਟੀਮ ਬਣਾਈ। ਟੀਮ ਬਣਾ ਕੇ ਉਸਨੇ ਆਪਣੇ ਜੋ ਖਿਡਾਰੀ ਚੁਣੇ ਹੈ, ਖਿਡਾਰੀ ਚੁਣਨ ਤੋਂ ਬਾਅਦ ਉਸਨੇ ਜੋ ਪੁਆਇੰਟਸ ਹੈ ਉਸਦੇ ਖਿਡਾਰੀਆਂ ਦੇ ਵਧੀਆ ਆਏ ਆ ਔਰ ਉਹ 1.5 ਕਰੋੜ ਰੁਪਏ ਦਾ ਇਨਾਮ ਜਿੱਤ ਪਾਇਆ। ਇੱਕ ਵਾਰ ਫਿਰ ਦੱਸਦੇ ਹਾਂ ਕਿ ਇਹੋ ਜਿਹੀ ਐਪਸ ਦੇ ਵਿੱਚ ਵਿੱਤੀ ਸੰਕਟ ਹੁੰਦਾ ਹੈ, ਵਿੱਤੀ ਜੋ ਇੱਕ ਖਰਚਾ ਵਾ, ਜੋ ਖਰਚਾ ਵੱਧ ਖਰਚਾ ਕਰਨ ਦੇ ਨਾਲ ਵਿੱਤੀ ਸੰਕਟ ਵੀ ਹੁੰਦਾ ਵਾ ਇਹਦੇ ਵਿੱਚ। ਸੋ ਇਸ ਨੂੰ ਧਿਆਨ ਨਾਲ ਯੂਜ਼ ਕਰਨਾ ਚਾਹੀਦਾ ਵਾ, ਇਸ ਦੇ ਵਿੱਚ ਜ਼ਿਆਦਾ ਪੈਸੇ ਖਰਚ ਨਹੀਂ ਕਰਨੇ ਚਾਹੀਦੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।